ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਦੌਰਾਨ ਅੱਜ ਸ਼੍ਰੀ ਖਾਟੂ ਸ਼ਾਮਤੇ ਸਾਲਾਸਰਤਾਮ ਦੇ ਦਰਸ਼ਨਾਂ ਲਈ ਚੌਥੀ ਬੱਸ ਮੋਹਾਲੀ ਤੋਂ ਰਵਾਨਾ ਹੋਈ। ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਬੱਸ ਨੂੰ ਸੈਕਟਰ 68 ਤੋਂ ਹਰੀ ਚੰਡੀ ਦੀ ਕਿ ਰਵਾਨਾ ਕੀਤਾ। ਯਾਤਰਾ ਤੇ ਜਾਣ ਵਾਲੇ ਯਾਤਰੀਆਂ ਨੂੰ ਕਿਟਾਂ ਵੀ ਦਿੱਤੀਆਂ ਗਈਆਂ। ਹਲਕਾ ਵਿਧਾਇਕ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਇੱਕ ਹੀ ਮੰਤਵ ਹੈ ਕਿ ਜਿਹੜੇ ਵੀ ਲੋਕ ਤੀਰਥ ਯਾਤਰਾ ਤੇ ਜਾਣਾ ਚਾਹੁੰਦੇ ਨੇ ਪਰ ਕੁਝ ਕਾਰਨਾ ਕਰਕੇ ਨਹੀਂ ਜਾ ਸਕਦੇ ਅਸੀਂ ਉਹਨਾਂ ਨੂੰ ਹਰ ਹੀਲਾ ਕਰਕੇ ਯਾਤਰਾ ਜ਼ਰੂਰ ਕਰਵਾਵਾਂਗੇ ਤਾਂ ਜੋ ਕੋਈ ਵੀ ਤੀਰਥ ਯਾਤਰਾ ਤੋਂ ਵਾਂਝਾ ਨਾ ਰਵੇ ਤੇ ਪੰਜਾਬ ਸਰਕਾਰ ਨੇ ਜਿਹੜੇ ਵੀ ਵਾਅਦੇ ਕੀਤੇ ਸੀ ਸਰਕਾਰ ਉਹਨਾਂ ਵਾਅਦਿਆਂ ਨੂੰ ਪੂਰਾ ਕਰਕੇ ਰਹੇਗੀ ਦੇਖੋ ਮਾਜੋਬ ਮੁੱਖ ਮੰਤਰੀ ਭੋਸੇ ਮਾਨ ਇਸ ਯੀਨ ਜਿਹੜੀ ਆ ਸੀ ਉਹ ਤੀਸਰੀ ਯਾਤਰਾ ਯੋਜਨਾ ਜਿਹੜੀ ਉਹ ਪਿਛਲੇ ਸਮੇਂ ਤੋਂ ਲਗਾਤਾਰ ਜਾਰੀ ਆ ਔਰ ਮਾ ਜੋ ਮੁੱਖ ਮੰਤਰੀ ਭਵਾਂ ਸੇ ਮਾ ਜੀ ਨੇ ਔਰ ਅਰਵਿੰਦ ਕੇਜਰੀਵਾਲ ਜਿਹੜੇ ਸਾਡੇ ਕਨਵੀਨਰ ਨੇ ਆਮ ਆਦਮੀ ਪਾਰਟੀ ਨੇ ਉਹਨਾਂ ਨੇ ਧੂਰੀ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਮੁਹਾਲੀ ਤੋਂ ਇਹ ਚੌਥੀ ਵਾਰਸਾ ਜਿਹੜੀ ਉਹ ਜਾ ਰਹੀ ਆ ਔਰ ਇਹ سلسلہ ਲਗਾਤਾਰ ਜਾਰੀ ਆ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਸ ਗੱਲ ਦਾ ਵੀ ਇਸ ਗੱਲ ਨੂੰ ਲੈ ਕੇ ਵੀ ਲੋਕ ਆਪਣੇ ਆਪਣੇ ਧਾਰਮਿਕ ਸਥਾਨਾਂ ਨੂੰ ਜਾ ਰਹੇ ਨੇ ਉੱਥੇ ਤੀਸ ਯਾਤਰਾ ਕਰ ਰਹੇ ਨੇ ਤੇ ਆਪਣੇ ਮਨ ਦੀ ਸ਼ਾਂਤੀ ਦੇ ਲਈ ਅਰਦਾਸਾਂ ਕਰ ਰਹੇ ਨੇ ਦੀ ਕੇਂਦਰ ਸਰਕਾਰ ਵੱਲੋਂ ਇਹ ਬੇਦੀ ਦੀ ਵਾਕਤ ਜਿਵੇਂ ਉਹਦੇ ਬਾਰੇ ਕੀ ਹੈ ਹਾਂ ਜੀ ਤੇਜਸ ਜਿਹੜੀ ਰੇਲ ਲਾਈਨ ਸ਼ੁਰੂ ਕੀਤੀ ਗਈ ਹੈ ਤੇ ਇੱਥੇ ਆਪਰਾ ਵੱਸ ਕੀਤੀ ਗਈ ਸੀ ਅਮ੍ਰਿਤਸਰ ਤੋਂ ਸੁਝਾਅ ਹੋਰ ਤੇ ਉਹਦੇ ਇਸੇ ਮੁਹਾਲੀ ਵਿੱਚ ਵੀ ਉਹਨਾਂ ਨੇ ਕਿਹਾ ਗਿਆ ਕਿ ਇੱਕ ਰੱਖਣ ਦੀ ਉਹ ਭੇਜੀਏ ਪ੍ਰੋਜੈਕਟ ਦੇਖੋ ਮੈਨੂੰ ਤਾਂ ਮੈਨੂੰ ਇਹ ਹੈ ਬਈ ਅਸਲ ਦੇ ਵਿੱਚ ਤੀਰਥ ਯਾਤਰਾ ਜਿਹੜੀ ਸਾਡੀ ਸ਼ੁਰੂ ਕੀਤੀ ਸੀ ਉਹ ਟ੍ਰੇਨਾਂ ਦੇ ਵਿੱਚ ਵੀ ਹੋਣੀ ਸੀ ਲੇਕਿਨ ਉਹ ਟ੍ਰੇਨਾਂ ਸਾਨੂੰ ਨਹੀਂ ਮਿਲੀਆਂ ਇਹਦੇ ਕਰਕੇ ਬਹੁਤ ਸਾਰੇ ਜਿਹੜੇ ਤੀਸ ਤੇ ਯਾਤਰੀ ਉਹ ਨਹੀਂ ਜਾ ਸਕਦੇ ਹੈਗੇ ਤੀਸ ਤੇ ਯਾਤਰਾ ਕਰਨ ਵਾਸਤੇ ਤੇ ਸਾਡੀ ਕੋਸ਼ਿਸ਼ ਲਗਾਤਾਰ ਹੀ ਹੈ ਵੀ ਅਸੀਂ ਲੋਕਾਂ ਨੂੰ ਜਿਹੜੇ ਲੋਕਾਂ ਦੀ ਭਲਾਈ ਲਈ ਜਿਹੜੇ ਕੰਮ ਕਰਦੇ ਰਹੀਏ ਤੇ ਜੋਸਫਾ ਲੈ ਕੇ ਸਰਕਾਰ ਲੋਕਾਂ ਨੇ ਬਣਾਈ ਹੈ ਉਸ ਨੂੰ ਪੂਰਾ ਕਰੀਏ ਤੇ ਚੰਡੀਗੜ੍ਹ ਨਗਰ ਨਿਗਮ ਨੂੰ ਲੈ ਕੇ ਜਿਹੜੀ ਗੱਲ ਕੀਤੀ ਗਈ ਸੀ ਜੀਜੇਪੀ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਾਲੇ ਕਾਫੀ ਖਿੱਚ ਦਾ ਤਣਾ ਚੱਲਦੀ ਹੋਣੀ ਉਹਨਾਂ ਬਾਰੇ ਵੀ ਦੇਖੋ ਖਿੱਚ ਦਾ ਤਣਾ ਤਾਂ ਪਾਰਟੀਆਂ ਵਿੱਚ ਚੱਲਦੀ ਹੋ ਹੁੰਦੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਮੈਂ ਸਮਝਦਾ ਵੀ ਜਿਹੜੀ ਲੋਕ ਤੰਤਰ ਆ ਉਦੀ ਜਿਹੜੀ ਘਰ ਮੈਂ ਉਹ ਬਣੀ ਰਹਿਣੀ ਚਾਹੀਦੀ ਹੈ ਡੈਮੋਕ੍ਰੇਸੀ ਹੈ ਜਿਹੜੀ ਉਹ ਕਹਿੰਦੀ ਹੈ ਵੀ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਇੱਥੇ ਮਰਜ਼ੀ ਵੋਟ ਪਾਉਣ ਦਾ ਲੋਕਾਂ ਨੂੰ ਆਪਣੇ ਨੁਮਾਇੰਦੇ ਚੋਂ ਦਾ ਅਧਿਕਾਰ ਹੈ ਉਹਨਾਂ ਨੂੰ ਅਧਿਕਾਰ ਦੇਣਾ ਚਾਹੀਦਾ ਕੋਹਣਾ ਨਹੀਂ ਚਾਹੀਦਾ ਤੇ ਨਾ ਹੀ ਕੋਈ ਹਰਾਸਮੈਂਟ ਕਰਨੀ ਚਾਹੀਦੀ ਆ ਤਾਂ ਕਿ ਜਿਹੜੀ ਜਿਹੜੇ ਬਖਰੇਵੇਂ ਹੋਰ ਨਾ ਬਸ ਸਕਾਂ ਤੇ ਜਿਵੇਂ ਵੀ ਚੰਡੀਗੜ੍ਹ ਦੇ ਪ੍ਰਸ਼ਾਸਨ ਉੱਤੇ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਕਦੀ ਵੀ ਉਹਨੇ ਇਲੈਕਸ਼ਨ ਕਮਿਸ਼ਨਰ ਛੁੱਟੀ ਤੇ ਚਲੇ ਜਾਂਦੇ ਨੇ ਜਾਂ ਕਦੀ ਬਿਮਾਰ ਹੋ ਜਾਂਦਾ ਨੇ ਇਸ ਨੂੰ ਆਪਾਂ ਕਿਵੇਂ ਦੇਖਦੇ ਨੇ ਦੇਖੋ ਇਹ ਦੇਖ ਇਹ ਤਾਂ ਇਹ ਅੱਭੀ ਮਤਲਬ ਜਦੋਂ ਬੰਦਾ ਹਾਰਦਾ ਹੁੰਦਾ ਤਾਂ ਇਹ ਜੇ ਹੱਥ ਕੰਡੇ ਬਣਾਉਂਦਾ ਤੇ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਆ ਕੋਹ ਮੋਹਾਲੀ ਜਵਾਨਾ ਯਕੀਨੀ ਆ ਇਲੈਕਸ਼ਨ ਅੱਜ ਹੋ ਜਵੇ 10 ਦਿਨ ਠਹਿੜ ਕੇ ਹੋ ਜਵੇ ਇਲੈਕਸ਼ਨ ਤਾਂ ਹੋਣੀ ਹੋਣੀ ਆ ਕਿਉਂਕਿ ਇਹ ਡੈਮੋਕ੍ਰੇਸੀ ਪ੍ਰੋਸੈਸ ਆ ਇਹਨੂੰ ਜਿਆਦਾ ਦੇਰ ਰੋਕਿਆ ਨਹੀਂ ਜਾ ਸਕਦਾ ਹੈਗਾ ਤੇ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੀ ਬਣੂਗਾ ਚੰਡੀਗੜ੍ਹ ਦੀ ਗੱਲ ਕੀਤੀ ਸੀ ਚੰਡੀਗੜ੍ਹ ਦੇ ਵਿੱਚ ਹਣੇ ਕੋ ਠੀਕ ਹੈ ਮਤਲਬ ਉਹਨਾਂ ਨੇ ਧੱਕਾ ਕੀਤਾ ਤੇ ਹਾਈ ਕੋਰਟ ਚ ਕੇਸ ਪਹੁੰਚਾਇਆ ਸਭ ਜੁਡੀਸ ਹੈ ਮੈਂ ਇਹਦੇ ਬਾਰੇ ਜਿਆਦਾ ਵੀ ਨਹੀਂ ਬੋਲਣਾ ਹੈ ਲੇਕਿਨ ਆਮ ਆਦਮੀ ਪਾਰਟੀ ਦਾ ਮੇਰਬਾਣ